ਹੈਲੋ ਗਾਇਸ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਸਾਰੇ ਠੀਕ ਹੀ ਹੋਵੋਗੇ। ਅੱਜ ਅਸੀਂ ਤੁਹਾਨੂੰ ਆਪਦੇ ਖੇਤ ਦੇ ਦਰਸ਼ਨ ਕਰਾਵਾਂਗੇ। ਤੁਸੀਂ ਕਮੈਂਟਾਂ 'ਚ ਦੱਸਣਾ ਤੁਹਾਡੇ ਮੀਂਹ ਕਿੰਨਾ ਕੁ ਪਿਆ। ਇੱਥੇ ਤਾਂ ਰਾਤ ਇੰਨਾ ਮੀਂਹ ਪਿਆ ਏ, ਬਹੁਤ ਮੀਂਹ ਪਿਆ ਏ। ਗਰਮੀ ਸਵੇਰੇ ਤਾਂ ਬਹੁਤ ਠੰਡਾ ਮੌਸਮ ਸੀ, ਹੁਣ ਹੀ ਗਰਮੀ ਹੋਈ ਏ। ਤੇ ਰਾਤ ਅਸੀਂ ਫੁੱਲ ਮੀਂਹ 'ਚ ਨਹਾਤੇ, ਪੂਰਾ ਇੰਜੋਏ ਕੀਤਾ ਅਸੀਂ ਤਾਂ। ਹਾਂਜੀ, ਹੁਣ ਤਾਂ ਮੌਸਮ ਕੁਛ ਐਵੇਂ ਦਾ ਹੋ ਰਿਹਾ ਹੈ। ਚਲੋ ਤੁਹਾਨੂੰ ਖੇਤ ਦੇ ਦਰਸ਼ਨ ਕਰਾ ਕੇ ਆਵਾਂਗੇ। ਹੁਣ ਜੀ ਮੈਂ ਸਕੂਟੀ ਕੱਢ ਲਿਆ, ਆਪਾਂ ਮੋਟਰ ਵੱਲ ਨੂੰ ਚੱਲਦੇ ਹਾਂ, ਖੇਤ ਵੱਲ ਨੂੰ ਤੁਹਾਨੂੰ ਦਿਖਾ ਕੇ ਲਿਆਉਣੇ ਖੇਤ। ਚਲੋ ਅੱਜ ਚੱਲਦੇ ਹਾਂ। ਹੁਣ ਤੁਹਾਨੂੰ ਖੇਤ ਪਹੁੰਚ ਕੇ ਮਿਲਦੇ ਹਾਂ। ਇੱਥੇ ਰਾਤ ਚਿੱਕੜ ਦਾ ਬਹੁਤ ਹੋਇਆ ਪਿਆ ਗਾਰਾ ਦਾ। ਸੋ ਗਾਇਸ, ਆਪਾਂ ਖੇਤ ਪਹੁੰਚ ਚੁੱਕੇ ਆ। ਵੇਖੋ ਆ ਖੇਤ ਝੋਨਾ ਲੱਗਦਾ ਪਿਆ, 2 ਕਿੱਲੇ ਥਾਂ ਰਹਿ ਗਿਆ। ਤੇ ਆਹ ਵੇਖੋ, ਆਹ ਤਾਂ ਲੱਗ ਚੁੱਕਿਆ ਇੱਧਰ ਤੋਂ ਇੱਕ ਸਾਈਡ ਸਾਰੀ ਕਮਰੇ। ਇਹ ਤਾਂ ਸਾਡਾ ਨੇੜੇ ਹੀ ਸੀਗਾ ਖੇਤ, ਉਹ ਸਾਹਮਣੇ ਸਾਡਾ ਘਰ ਹੈ, ਉਹ ਵੇਖ ਲਓ, ਇਹ ਤਾਂ ਨੇੜੇ ਹੀ ਹੈ। ਆਹ ਮੋਟਰ, ਆਪਣੀ ਮੋਟਰ ਵਿਖਾ ਦੇ। ਕੈਮਰਾਮੈਨ ਸ਼ੂਟ ਕਰਦਾ ਪਿਆ ਆਪਣਾ ਬੰਦਾ। ਹੈਲੋ। ਆ ਨਿਮਰਤ ਵੀ ਖੜੀ ਹੈ ਇੱਥੇ। ਲੇਬਰ ਦੇ ਤਿੰਨ ਕੁ ਜਾਣੇ ਲੱਗੇ, ਬਾਕੀ ਪਨੀਰੀ ਪੁੱਟਦੇ ਪਏ ਨੇ, ਤਿੰਨ ਕਿੱਥੇ ਲੱਗੇ ਹੋਏ ਨੇ। ਆ 2 ਕਿੱਲੇ ਥਾਂ ਰਹਿ ਗਿਆ ਬਸ, ਕੱਲ ਤਾਈਂ ਲੱਗ ਜਾਏਗਾ। ਹੁਣ ਤੁਹਾਨੂੰ ਘਰੇ ਮਿਲਦੇ ਆ, ਆਜੋ। ਹੁਣ ਜੀ ਅਸੀਂ ਇੱਥੇ ਉੱਤੇ ਚੜਾਉਣ ਲੱਗੇ ਆ, ਵੇਖੋ। ਆਹ ਵੇਖੋ ਜੀ, ਆਹ ਸਾਰਾ ਲੱਗ ਚੁੱਕਿਆ, ਵੇਖੋ। ਆਹ ਵੇਖੋ ਜੀ, ਆਹ ਸਾਡੇ ਪੱਠੇ ਨੇ। ਆਹ ਬੀਜੇ ਹੋਏ, ਇੱਥੇ ਵੀ ਪੱਠੇ ਬੀਜੇ ਨੇ, ਆਹ ਜਿਹੜਾ ਥਾਂ ਹੈ। ਉਹ ਵੇਖੋ ਸਾਡਾ ਘਰ ਆ, ਉਧਰਲੇ ਬੰਨੇ ਸਾਡਾ ਖੇਤ ਹੈ, ਇੱਥੋਂ ਵੇਖਦਾ ਹੀ ਹੈ ਸਾਹਮਣੇ। ਔਰ ਇਹ ਮੋਟਰ ਸਾਡੀ ਇੱਥੋਂ ਵੇਖਦੀ ਹੈ। ਹਾਂਜੀ, ਤੇ ਘਰੇ ਜਾ ਕੇ ਤੁਹਾਨੂੰ ਹੋਰ ਕੁਝ ਵਿਖਾਉਂਦੇ ਆ ਅਸੀਂ, ਵੇਖੋ। ਹੁਣ ਜੀ ਅਸੀਂ ਘਰੇ, ਸੋ ਗਾਇਜ਼, ਆਪਾਂ ਘਰੇ ਪਹੁੰਚ ਚੁੱਕੇ ਹਾਂ। ਹੁਣ ਤੁਹਾਨੂੰ ਇੱਕ ਗੱਲ ਦੱਸਦੀ, ਅਸੀਂ ਚੌਲਾਂ ਦੀ ਦੇਗ ਲਵਾਈ ਏ ਝੋਨੇ ਦੀ ਲੇਬਰ ਵਾਸਤੇ, ਕਿਉਂਕਿ ਝੋਨਾ ਤਾਂ ਲੱਗ ਚੁੱਕਿਆ, 2 ਕਿੱਲੇ ਥਾਂ ਰਹਿ ਗਏ, ਤੁਹਾਨੂੰ ਵਿਖਾਇਆ ਸੀ, ਕਿਉਂਕਿ ਇੰਨੀ ਗਰਮੀ ਹੈ, ਕੋਈ ਪੁੰਨ ਹੋ ਜੂਗਾ ਉਹਨਾਂ ਨੂੰ ਵੀ ਅਸੀਂ ਫਿਰ ਚੌਲਾਂ ਦਾ ਲੰਗਰ ਲਵਾਇਆ। ਹੁਣ ਬਸ ਉਹ ਤੁਹਾਨੂੰ ਵਿਖਾ ਕੇ ਆਉਂਦੇ ਆ ਚੌਲਾਂ ਦਾ। ਗਾਇਜ਼, ਆ ਵੇਖੋ, ਆਹ ਸਾਰਾ ਸਮਾਨ ਵਿੱਚ ਪਾਉਣਾ ਅਸੀਂ ਸਾਰਾ। ਆ ਵੇਖ ਲਓ, ਆ ਤੇ ਉਹ ਬਣਦੇ ਪਏ ਨੇ। ਵੇਖੋ ਚੌਲ ਨੇ। ਆ ਵੇਖੋ ਗਾਇਜ਼, ਚੌਲ ਬਣਦੇ ਪਏ ਨੇ। ਤੇ ਆਹ ਵੇਖੋ ਸਾਰਾ ਸਮਾਨ, ਆ ਕਾਜੂ ਵੇਖੋ ਸਾਰਾ ਕੁਛ, ਤੇ ਉਹ ਚੌਲ ਬਣਦੇ ਪਏ ਉਹ 'ਚ। ਚਲੋ ਗਾਇਜ਼, ਹੁਣ ਤੁਹਾਨੂੰ ਅਸੀਂ ਆਪਦੇ ਡੌਗਸ ਨਾਲ ਮਿਲਾਉਂਦੇ ਆ। ਆ ਰਿਆਸਤ ਆ ਬੈਠਾ, ਇਹਦੀ ਨਸਲ ਹੈਗੀ ਹੈ ਅਲਸੇਸ਼ਨ। ਇਹਦੀ ਨਸਲ ਹੈਗੀ ਅਲਸੇਸ਼ਨ, ਇਹਦਾ ਨਾਮ ਰੱਖਿਆ ਸੀ ਹੰਟਰ। ਇਹ 2 ਮਹੀਨਿਆਂ ਦਾ ਹੋ ਗਿਆ ਹੈ। ਵੇਖੋ, ਹੁਣ ਤੁਹਾਨੂੰ ਅਸੀਂ ਦੂਜੇ ਡੌਗਸ ਨਾਲ ਮਿਲਾਉਂਦੇ ਆ। ਚਲੋ, ਆ ਜੀ ਜੈਕ ਹੈ ਸਾਡਾ। ਇਹ ਵੇਰ ਕੇ ਪਿਆ ਗੱਡੀ ਦੇ ਥੱਲੇ, ਜੈਕ ਇਹਦਾ ਨਾਮ। ਹੁਣ ਤੁਹਾਨੂੰ ਅਸੀਂ ਆਪਦੀਆਂ ਘੋੜੀਆਂ ਨਾਲ ਮਿਲਾਉਂਦੇ ਆ। ਆ ਵੇਖੋ, ਆ ਦੋ ਨੇ ਤੇ ਦੋ ਹੀ ਅੰਦਰ ਨੇ। ਰਾਈਡਿੰਗ ਤਾਂ ਇਹਦੇ ਉੱਤੇ ਕਰੀਦੀ ਏ, ਆ ਰਾਈਡਿੰਗ ਵਾਸਤੇ ਆ। ਤੁਹਾਨੂੰ ਅਸੀਂ ਇਹਨਾਂ ਦਾ ਨਾਮ ਦੱਸਦੇ ਆ।
ਦੱਸਦੇ ਆ।
ਇਹਦਾ ਨਾਮ ਤੇ ਹੈਗਾ ਮੰਗੀ, ਇਹਦਾ ਨਾਮ ਹੈ ਲੀਆ। ਹੁਣ ਤਾਂ ਦੂਜੀਆਂ ਘੋੜੀਆਂ ਸਾਡੀਆਂ ਅੰਦਰ ਨੇ ਔਰ ਬਾਹਰ ਧੁੱਪ ਤੇ ਬਾਹਰ ਨਿਕਲਦੀਆਂ ਨਹੀਂ, ਬਾਹਰ ਪੱਖੇ ਥੱਲੇ ਹੁੰਦੀਆਂ ਨੇ ਅੰਦਰ ਤਾਂ।
ਤੁਹਾਨੂੰ ਅੰਦਰ ਜਾ ਕੇ।
ਆਜੋ ਦਿਖਾਉਂਦੇ ਹਾਂ ਅਸੀਂ ਤੁਹਾਨੂੰ। ਇਹ ਆ ਜੀ ਦੋ ਸਾਡੀਆਂ, ਇਹਦਾ ਨਾਮ ਹੈ ਨੂਰੀ, ਇਹਦਾ ਨਾਮ ਹੈ ਪਰੀ। ਆ ਜਿਹੜੀ ਹੈ ਇਹਦੀ ਬੱਚੀ ਹੈ ਆ ਜਿਹੜੀ। ਹਾਂਜੀ, ਤੇ ਹੁਣ ਤੁਹਾਨੂੰ ਹੋਰ ਕੁਝ ਦਿਖਾਉਂਦੇ ਆ, ਚਲੋ ਆਜੋ ਜੀ। ਇੱਕ ਘੋੜਾ ਵੀ, ਉਹ ਘੋੜਾ ਹੁਣ ਅੰਦਰ ਨੇ, ਉਹ ਵੀ ਤੁਹਾਨੂੰ ਵਿਖਾਵਾਂਗੇ ਕਿਸੇ ਹੋਰ ਦਿਨ। ਹੁਣ ਉਹ ਨਹੀਂ ਤੇ ਬਾਹਰ ਨਿਕਲ ਆਊਗਾ। ਜਿੱਦਣ ਅਸੀਂ ਬਾਹਰ ਕੱਢਿਆ, ਤੁਹਾਨੂੰ ਉਦਣ ਵਿਖਾਵਾਂਗੇ ਘੋੜਾ। ਹੁਣ ਅਸੀਂ ਅੰਦਰ ਆ ਚੁੱਕੇ ਹਾਂ ਰੂਮ 'ਚ। ਆ ਅੰਦਰ ਪਾਠ ਚੱਲਦਾ ਪਿਆ। ਏਸੀ ਚਲਾਤਾ?
ਹਾਂ, ਔਨ ਹੈ।
ਹਾਂ, ਔਨ ਹੈ। ਅੰਦਰ ਪਾਠ ਚੱਲ ਰਿਹਾ ਹੁਣ। ਹੁਣ ਤੁਹਾਨੂੰ ਬਾਅਦ ਚ ਮਿਲਦੇ ਹਾਂ ਅਸੀਂ ਥੋੜੇ ਟਾਈਮ ਬਾਅਦ। ਹੁਣ ਤੁਸੀਂ ਦੱਸਿਓ ਅਸੀਂ ਕਮੈਂਟਾਂ 'ਚ ਅਸੀਂ ਅਗਲੀ ਵੀਡੀਓ ਕਿਹੜੀ ਲਿਆਈਏ, ਕਿਹੜੇ ਟੌਪਿਕ 'ਚ ਲਿਆਈਏ, ਕਿਹੜਾ ਪ੍ਰੈਂਕ ਕਰੀਏ, ਤੁਸੀਂ ਦੱਸਿਓ। ਸੋ ਗਾਇਸ, ਚੌਲਾਂ ਦਾ ਲੰਗਰ ਬਣ ਕੇ ਰੈਡੀ ਹੋ ਚੁੱਕਿਆ ਆ। ਵੇਖੋ, ਹੁਣ ਠੰਡੇ ਕਰਨ ਲਈ ਰੱਖੇ ਹੋਏ ਨੇ, ਬਾਅਦ ਆਪਾਂ ਲੇਬਰ ਨੂੰ ਦੇਵਾਂਗੇ। ਆ ਵੇਖੋ, ਆ ਦੇਖੋ। ਹੁਣ ਆਪਾਂ ਥੋੜੇ ਚਿਰ ਨੂੰ ਮਿਲਦੇ ਹਾਂ, ਬਾਏ। ਸੋ ਗਾਇਸ, ਸਾਨੂੰ ਸਾਡੀ ਲੇਬਰ ਨੇ ਕਿਹਾ ਹੈ ਸਾਨੂੰ ਵੀਡੀਓ 'ਚ ਨਾ ਲਿਆਓ, ਅਸੀਂ ਨਹੀਂ ਆਉਣਾ ਕਹਿੰਦੇ, ਤੇ ਹੁਣ ਅਸੀਂ ਉਹਨਾਂ ਨੂੰ ਵਰਤਾ ਆਏ, ਹੁਣ ਅਸੀਂ ਆਪ ਖਾਣ ਲੱਗੇ ਹਾਂ।
ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏ, ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। Bye bye.